ਤੇ ਤੁਹਾਨੂੰ ਤਾਂ ਪਤਾ ਹੀ ਹੈ ਮੈਂ ਢੋਲੂ ਮੋਲੂ ਆ ਤੇ ਸਾਡੇ ਤੁਹਾਨੂੰ ਦਿਖਾਉਣੇ ਲੱਡੂ ਪੁੱਤ। ਲੱਡੂ ਪੁੱਤ ਨੂੰ ਪਤਾ ਨਹੀਂ ਐਕਸਰਸਾਈਜ਼ ਨਹੀਂ ਸਮਝ ਆਈ। ਸਟੈਪਿੰਗ ਕਰਨੀ ਭਲਾ ਕਿਹਨੂੰ ਨਹੀਂ ਪਸੰਦ ਹੁੰਦੀ? ਮੈਨੂੰ ਇਹ ਵਾਲਾ ਸਟੈਪਿੰਗ ਬਹੁਤ ਜ਼ਿਆਦਾ ਪਸੰਦ ਹੈ, ਕਿਉਂਕਿ ਚੱਕਰ ਆਸਨ ਨੇ ਲਿਆਤੇ ਸਾਨੂੰ ਚੱਕਰ। ਤੇ ਹਾਲਾਂਕਿ ਅਸੀਂ ਇਹਦੇ ਵਿੱਚ ਬਲੈਕ ਐਂਡ ਵਾਈਟ ਦੱਸ ਰਹੇ ਹਾਂ, ਪਰ ਤੁਸੀਂ ਫੋਕਸ ਸਿਰਫ ਐਕਸਰਸਾਈਜ਼ ਤੇ ਕਰਨਾ। ਐਕਸਰਸਾਈਜ਼ ਹੀ ਸਾਨੂੰ ਅੱਗੇ ਪਰਫੈਕਟ ਬਣਾਉਂਦੀ ਆ। ਸਤਿ ਸ਼੍ਰੀ ਅਕਾਲ ਜੀ। ਹੱਸਣ ਖੇਡਣ ਦੇ ਨਾਲ ਨਾਲ ਤੁਹਾਡੇ ਸਾਹਮਣੇ ਇੱਕ ਹੋਰ ਨਵੀਂ ਐਕਸਰਸਾਈਜ਼ ਲੈ ਕੇ ਆਏ ਆ। ਹਾਲਾਂਕਿ ਇਹ ਐਕਸਰਸਾਈਜ਼ ਨਵੀਂ ਨਹੀਂ ਹੈਗੀ, ਸਾਨੂੰ ਭੈਣ ਭਰਾਵਾਂ ਦੇ ਬਹੁਤ ਜ਼ਿਆਦਾ ਮੈਸੇਜਸ ਆਉਂਦੇ ਆ ਵੀ ਭੈਣੇ ਵਾਰਮ ਅਪ ਦੀ ਐਕਸਰਸਾਈਜ਼ ਸਾਡੇ ਨਾਲ ਸ਼ੇਅਰ ਕਰੋ। ਸੇ ਇਹ ਸਾਡਾ ਫੁੱਲ ਬਾਡੀ ਦਾ ਵਾਰਮ ਅਪ ਹੁੰਦਾ, ਮਤਲਬ ਮੰਨ ਲਓ ਇਹਦੇ ਨਾਲ ਸਾਡੇ ਜਦੋਂ ਬਾਅਦ ਵਿੱਚ ਅਸੀਂ ਕੋਈ ਵੀ ਐਕਸਰਸਾਈਜ਼ ਕਰਦੇ ਹਾਂ, ਸਾਡਾ ਮਸਲ ਨਹੀਂ ਖਿੱਚਿਆ ਜਾਂਦਾ, ਸਾਨੂੰ ਕਿਸੇ ਵੀ ਟਾਈਪ ਦੀ ਕੋਈ ਇੰਜਰੀ ਨਹੀਂ ਹੁੰਦੀ ਗੀ, ਕਿਉਂਕਿ ਅਸੀਂ ਪਹਿਲਾਂ ਵਾਰਮ ਅਪ ਕਰ ਲਿਆ ਹੁੰਦਾ ਏ। ਅਤੇ ਇਹ ਹੈਗੀ ਐਕਸਰਸਾਈਜ਼ ਜੀ, ਇਹਦੇ ਨਾਲ ਵਾਰਮ ਅਪ ਦੇ ਨਾਲ ਨਾਲ ਰਿਲੈਕਸੇਸ਼ਨ ਹੁੰਦੀ ਆ, ਕਿਉਂਕਿ ਜਦੋਂ ਆਪਾਂ ਵਾਰਮ ਅਪ ਕਰਦੇ ਹਾਂ ਤਾਂ ਬਾਡੀ ਬਹੁਤ ਜ਼ਿਆਦਾ ਇੱਕਦਮ ਐਕਟਿਵਨੈਸ 'ਚ ਆ ਜਾਂਦੀ ਆ, ਉਹਦੇ ਨਾਲ ਸਾਨੂੰ ਥੋੜ੍ਹੀ ਜਿਹੀ ਰਿਲੈਕਸੇਸ਼ਨ ਦੀ ਲੋੜ ਹੁੰਦੀ ਆ। ਰੱਸੀ ਟੱਪਣਾ ਭਲਾ ਕਿਹਨੂੰ ਨਹੀਂ ਪਸੰਦ ਹੁੰਦਾ? ਮੈਨੂੰ ਬਹੁਤ ਪਸੰਦ ਆ, ਪਰ ਕੀ ਕਰਾਂ, ਵਾਰ-ਵਾਰ ਰੱਸੀ ਮੇਰੇ ਪੈਰ ਚੁੰਮ ਰਹੀ ਸੀ। ਰੱਸੀ ਦੇ ਤੋਂ ਬਾਅਦ ਵਿੱਚ ਅਸੀਂ ਕੀਤੀ ਸਟੈਪਿੰਗ। ਸਟੈਪਿੰਗ ਕਰਨੀ ਭਲਾ ਕਿਹਨੂੰ ਨਹੀਂ ਪਸੰਦ ਹੁੰਦੀ? ਮੈਨੂੰ ਇਹ ਵਾਲਾ ਸਟੈਪਿੰਗ ਬਹੁਤ ਜ਼ਿਆਦਾ ਪਸੰਦ ਹੈ, ਕਿਉਂਕਿ ਇਹਦੇ ਨਾਲ ਸਾਡਾ ਟੰਮੀ ਰਿਡਿਊਸ ਹੁੰਦਾ। ਅਤੇ ਤੁਹਾਨੂੰ ਤਾਂ ਪਤਾ ਹੀ ਹੈ ਮੈਂ ਢੋਲੂ ਮੋਲੂ ਹਾਂ, ਅਤੇ ਸਾਨੂੰ ਟੰਮੀ ਰਿਡਿਊਸ ਕਰਨ ਦੇ ਲਈ ਇਹ ਐਕਸਰਸਾਈਜ਼ ਸਾਨੂੰ ਕਰਨੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਅਤੇ ਆਹ ਦੇਖੋ, ਬੱਚੇ ਮਨ ਕੇ ਸੱਚੇ, ਪਰ ਟੱਪ ਨਹੀਂ ਸਕਦੇ ਰੱਸੇ। ਮਾਂ ਤਾਂ ਮਾਂ ਹੈ, ਬੱਚੇ ਤੋਂ ਕਿੱਥੇ ਟੱਪੇ ਜਾਂਦੇ ਆ ਰੱਸੇ, ਹੈ ਨਾ? ਆਹ ਦੇਖ ਲਓ, ਬ ਬੇਟੀ ਨੇ ਬਹੁਤ ਕੋਸ਼ਿਸ਼ ਕਰ ਰਹੀ ਆ, ਪਰ ਭਾਈ ਇਹਦੇ ਲਈ ਕੋਈ ਕਮੈਂਟ ਤਾਂ ਬਣਦਾ ਹੀ ਹੈ। ਬੱਚੇ ਨੇ ਇੰਨੀ ਐਕਸਰਸਾਈਜ਼ ਜ਼ੋਰਾਂ ਸ਼ੋਰਾਂ ਨਾਲ ਕੀਤੀ ਆ। ਅਤੇ ਜਦੋਂ ਬੱਚੇ ਐਕਸਰਸਾਈਜ਼ ਕਰਦੇ ਹੋਣ, ਉਹਨਾਂ ਦਾ ਹੌਸਲਾ ਵਧਾਉਣ ਲਈ ਬਸ ਉਹਨਾਂ ਨੂੰ ਇੱਕ ਛੋਟੀ ਜਿਹੀ ਫੀਡਬੈਕ ਦੇ ਦਿਆ ਕਰੋ, ਇੱਕ ਛੋਟਾ ਜਿਹਾ ਕਮੈਂਟ ਕਰਕੇ ਪਿਆਰਾ ਜਿਹਾ, ਜਿਹਦੇ ਨਾਲ ਬੱਚਿਆਂ ਦਾ ਹੋਰ ਹੌਸਲਾ ਵਧੇ। ਹੁਣ ਤੁਹਾਨੂੰ ਦਿਖਾਉਣੇ ਲੱਡੂ ਪੁੱਤ। ਲੱਡੂ ਪੁੱਤ ਨੂੰ ਪਤਾ ਨਹੀਂ ਐਕਸਰਸਾਈਜ਼ ਨਹੀਂ ਸਮਝ ਆਈ ਜਾਂ ਲੱਡੂ ਪੁੱਤ ਕਰਨਾ ਨਹੀਂ ਸੀ ਚਾਹੁੰਦਾ। ਛੋਟਾ ਮੇਰਾ ਲੱਡੂ ਪੁੱਤ ਦੇਖੋ, ਐਕਸਰਸਾਈਜ਼ ਸਾਰੀ ਸਾਡੀ ਕੰਪਲੀਟ ਹੋ ਗਈ, ਪਰ ਇਹਨੂੰ ਸਟੈਪਿੰਗ ਨਹੀਂ ਪਤਾ ਲੱਗੀ ਵੀ ਸਟੈਪਿੰਗ ਕਰਨੀ ਕਿਹੜੀ ਆ ਅਤੇ ਮਾਂ ਸਾਡੀ ਕਿਹੜੀ ਸਟੈਪਿੰਗ ਕਰ ਰਹੀ ਆ। ਬਥੇਰਾ ਸਮਝਾਇਆ ਉਸ, ਜਿਵੇਂ ਟ੍ਰੇਨ ਨਹੀਂ ਰੇਲ ਪਟੜੀ 'ਤੇ ਰੇਲ ਜਿਹੜੀ ਹੁੰਦੀ ਹੈ ਟੇਢੀ ਮੇਢੀ ਹੋ ਕੇ ਚੱਲਦੀ ਆ, ਐਵੇਂ ਕਰਕੇ ਵਿਚਾਰੀ ਟੇਢੀ ਮੇਢੀ ਹੋ ਕੇ ਚੱਲ ਰਹੀ ਆ। ਓ ਓ ਆਹ ਤਾਂ ਵੱਜ ਜਾਣਾ ਸੀ ਮੇਰੇ ਪੁੱਤ ਦੇ, ਵੱਜ ਵੀ ਗਿਆ। ਫਿਰ ਮੈਂ ਸੌਰੀ ਬੋਲੀ, ਕਹਿੰਦੀ ਕੋਈ ਨਾ ਮੰਮਾ, ਐਕਸਰਸਾਈਜ਼ ਕਰਦਾ। ਇੰਨੇ ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਰਹੀਆਂ ਅਤੇ ਅਗੇਨ ਮੇਰੇ ਪੁੱਤ ਨੇ ਮੇਰਾ ਸਾਥ ਦਿੱਤਾ ਦੋਨਾਂ ਨੇ। ਬੱਚੇ ਸਾਥ ਉਦੋਂ ਦਿੰਦੇ ਆ ਜਦੋਂ ਬੱਚਿਆਂ ਦੇ ਨਾਲ ਥੋੜ੍ਹੀ ਚੋਲ ਮੇਲ ਹੋਵੇ, ਹੈ ਨਾ? ਅਤੇ ਆਹ ਵਾਲੀ ਐਕਸਰਸਾਈਜ਼ ਬਈ ਕਿਆ ਬਾਤਾਂ, ਆਹ ਵਾਲੀ ਐਕਸਰਸਾਈਜ਼ ਪਤਾ ਨਵੇਂ ਬਣਾਏ ਘਰ ਦੇ ਮੱਖਣ ਵਾਂਗੂ ਨਾ ਇਹ ਐਕਸਰਸਾਈਜ਼ ਅਸੀਂ ਜਮਾਂ ਨਵੀਂ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਮੈਨੂੰ ਨਹੀਂ ਲੱਗਦਾ ਵੀ ਸਾਡੇ ਤੋਂ ਬਿਨਾਂ ਇਹ ਐਕਸਰਸਾਈਜ਼ ਕਿਸੇ ਹੋਰ ਨੇ ਕੀਤੀ ਹੋਣੀ ਆ, ਕਿਉਂਕਿ ਸਾਡੇ ਫਰਜ਼ ਹੈ, ਤੁਸੀਂ ਸਾਨੂੰ ਇੰਨਾ ਮੋਟੀਵੇਟ ਕਰਦੇ ਆ ਅਤੇ ਸਾਡੇ ਵੀ ਫਰਜ਼ ਬਣ ਜਾਂਦੇ ਆ ਵੀ ਅਸੀਂ ਤੁਹਾਡੇ ਸਾਹਮਣੇ ਨਵੀਆਂ ਨਵੀਆਂ ਐਕਸਰਸਾਈਜ਼ ਲੈ ਕੇ ਆਈਏ। ਹਾਲਾਂਕਿ ਮੇਰੇ ਛੋਟੇ ਪੁੱਤ ਥੋੜ੍ਹਾ ਜਿਹਾ ਇਹਦੇ ਵਿੱਚ ਸਹੀ ਪਰਫੈਕਟ ਨਹੀਂ ਸੀ ਕਰ ਰਿਹਾ ਗਾ, ਬਟ ਦੇਖੋ ਐਕਸਰਸਾਈਜ਼ ਹੀ ਸਾਨੂੰ ਅੱਗੇ ਪਰਫੈਕਟ ਬਣਾਉਂਦੀ ਆ ਅਤੇ ਮੇਰੇ ਪੁੱਤ ਨੂੰ ਵੀ ਪਰਫੈਕਟ ਬਣਾ ਹੀ ਦਿੱਤਾ ਕਰਦੇ ਕਰਦੇ। ਹਾਲਾਂਕਿ ਇਹ ਐਕਸਰਸਾਈਜ਼ ਅਸੀਂ ਪਹਿਲੀ ਵਾਰ ਕੀਤੀ ਸੀ, ਬਟ ਪਰ ਬਹੁਤ ਜ਼ਿਆਦਾ ਫਰਕ ਪਿਆ। ਤੁਹਾਡੇ ਸਾਹਮਣੇ ਅਸੀਂ ਇੰਨੀਆਂ ਸੋਹਣੀਆਂ ਸੋਹਣੀਆਂ ਐਕਸਰਸਾਈਜ਼ ਲੈ ਕੇ ਆਉਣੇ ਆ। ਬਾਈ ਪਲੀਜ਼ ਲਾਈਕ, ਕਮੈਂਟ, ਸ਼ੇਅਰ ਤਾਂ ਜ਼ਰੂਰ ਕਰਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਜੇ ਤੁਸੀਂ ਚੈਨਲ 'ਤੇ ਵਿਜ਼ਿਟ ਕਰੋਗੇ ਫਿਰ ਤੁਹਾਨੂੰ ਪਤਾ ਲੱਗੂਗਾ ਕਿ ਚੈਨਲ ਹੈ ਕੀ ਚੀਜ਼, ਕਿਵੇਂ ਬੱਚਿਆਂ ਨਾਲ ਮਨੋਰੰਜਨ ਨਾਲ ਭਰੇ ਹੋਏ ਅਸੀਂ ਐਕਸਰਸਾਈਜ਼ ਕਰਦੇ ਆ, ਨਾਲੇ ਬੱਚਿਆਂ ਦੀ ਮੋਟੀਵੇਸ਼ਨ, ਨਾਲੇ ਫੋਨ ਤੋਂ ਦੂਰ, ਅਤੇ ਬੱਚੇ ਤੁਹਾਨੂੰ ਹਮੇਸ਼ਾ ਕਹਿਣਗੇ thank you ਮੋਮ। ਸੋ ਬੱਚਿਆਂ ਨੂੰ ਐਕਸਰਸਾਈਜ਼ ਜ਼ਰੂਰ ਕਰਵਾਇਆ ਕਰੋ। ਹੁਣ ਦੇਖੋ ਅੱਗੇ ਦੀ ਅੱਗੇ ਅਸੀਂ ਨਵੀਆਂ ਐਕਸਰਸਾਈਜ਼ ਕਰਾਉਂਦੇ ਜਾ ਰਹੇ ਹਾਂ ਬੱਚਿਆਂ ਨੂੰ, ਜਿਹੜੀਆਂ ਇਹਨਾਂ ਦੇ ਆਉਣ ਵਾਲੇ ਫਿਊਚਰ 'ਚ ਕੰਮ ਆਉਣਗੀਆਂ। ਹਾਲਾਂਕਿ ਐਕਸਰਸਾਈਜ਼ ਹਜੇ ਬਹੁਤ ਹਾਰਡ ਨਹੀਂ ਹੈਗੀਆਂ, ਬਟ ਇੰਨੀਆਂ ਵੀ ਲਾਈਟ ਨਹੀਂ ਹੈਗੀਆਂ। ਆਹ ਦੇਖੋ, ਇਹਨੂੰ ਕਹਿੰਦੇ ਆ ਜੀ ਚੱਕਰ ਆਸਣ। ਚੱਕਰ ਆਸਣ ਨੇ ਲਿਆਤੇ ਸਾਨੂੰ ਚੱਕਰ ਅਤੇ ਹੁਣ ਨਾ ਰਹੀ ਕੋਈ ਫਿਕਰ। ਮਤਲਬ ਚੱਕਰ ਆਸਣ ਤਾਂ ਕਿਆ ਬਾਤ ਹੈ, ਜਿਹਦੇ ਨਾਲ ਤੁਹਾਡੀ ਹੋਲ ਬਾਡੀ ਦੀ ਐਕਸਰਸਾਈਜ਼ ਹੁੰਦੀ ਹੈ, ਤੁਹਾਡੀ ਜਿਹੜੀ ਬੈਕਬੋਨ ਆ ਉਹ ਬਹੁਤ ਜ਼ਿਆਦਾ ਸਟਰੋਂਗ ਹੁੰਦੀ ਹੈ। ਅਤੇ ਇਹ ਐਕਸਰਸਾਈਜ਼ ਜ਼ਰੂਰ ਕਰਿਆ ਕਰੋ ਜਿੰਨਾ ਵੀ ਹੋ ਸਕੇ। ਫਲੈਕਸੀਬਿਲਟੀ ਲਿਆਉਣ ਦੇ ਲਈ ਇਹ ਐਕਸਰਸਾਈਜ਼ ਸਾਨੂੰ ਬਹੁਤ ਜ਼ਰੂਰੀ ਆ। ਤੁਸੀਂ ਵੀ ਸਾਡੇ ਨਾਲ weight loss journey ਦੇ ਵਿੱਚ ਸ਼ਾਮਲ ਹੋਵੋ, ਤੁਹਾਨੂੰ ਪਤਾ ਲੱਗੂਗਾ ਕਿ weight loss ਕਿੰਨਾ ਹੋ ਰਿਹਾ। ਅੱਜ ਮੇਰਾ weight ਹੈਗਾ ਏ ਸੈਵਨਟੀ ਪੁਆਇੰਟ ਫਿਫਟੀ, ਠੀਕ ਹੈ ਜੀ। ਹਾਂ, ਜ਼ਰੂਰਤ ਹੈਗੀ ਆ ਅੱਗੇ ਇਸ ਨੂੰ ਹੋਰ ਰਿਡਿਊਸ ਕਰਨ ਦੀ। ਓ ਓ ਅਸੀਂ ਤਾਂ ਭੁੱਲ ਹੀ ਗਏ ਸੀ, ਬੱਚਿਆਂ ਨੂੰ ਸਾਰੀ ਐਕਸਰਸਾਈਜ਼ ਕਰਾਉਣ ਤੋਂ ਬਾਅਦ ਅਸੀਂ ਇਹ ਵਾਲੀ ਐਕਸਰਸਾਈਜ਼ ਵਾਰਮ ਅਪ ਨਹੀਂ ਕੀਤਾ। ਇਹ ਅਸੀਂ ਆਪਣਾ ਜਿਹੜਾ ਕਲਿੱਪ ਸੀ ਇਹ ਬਾਅਦ ਵਿੱਚ ਐਡ ਕੀਤਾ ਤਾਂ ਕਿ ਤੁਹਾਨੂੰ ਯਾਦ ਕਰਵਾ ਸਕੀਏ ਵੀ ਇਹ ਐਕਸਰਸਾਈਜ਼ ਵਾਰਮ ਅਪ ਹੈ ਜੀ। ਇਹਦੇ ਨਾਲ ਅਸੀਂ ਵਾਰਮ ਅਪ ਹੁੰਦੇ ਤੇ ਕੋਈ ਵੀ ਐਕਸਰਸਾਈਜ਼ ਕਰਨ ਤੋਂ ਪਹਿਲਾਂ ਇਹ ਐਕਸਰਸਾਈਜ਼ ਤੁਸੀਂ ਜ਼ਰੂਰ ਕਰਨੀ ਆ। ਹਾਲਾਂਕਿ ਅਸੀਂ ਇਹਦੇ ਵਿੱਚ ਬਲੈਕ ਐਂਡ ਵਾਈਟ ਦੱਸ ਰਹੇ ਹਾਂ, ਪਰ ਤੁਸੀਂ ਫੋਕਸ ਸਿਰਫ ਐਕਸਰਸਾਈਜ਼ ਤੇ ਕਰਨਾ ਹੈ ਵੀ ਕਿਹੜੀ ਐਕਸਰਸਾਈਜ਼ ਬੱਚੇ ਕਿਹੜੇ ਢੰਗ ਨਾਲ ਕਰ ਰਹੇ ਆ। ਹਾਲਾਂਕਿ ਬੱਚੇ ਛੋਟੇ ਆ, ਤਾਂ ਕਰਕੇ ਵੀ ਜਿਹੜਾ ਵਾਰਮ ਅਪ ਸੀਗਾ ਤੁਹਾਨੂੰ ਸਭ ਤੋਂ ਪਹਿਲਾਂ ਦੱਸਤਾ ਸੀਗਾ ਵੀ ਆਹ ਵਾਲਾ ਵਾਰਮ ਅਪ ਹੁੰਦਾ ਜੀ, ਇਹ ਤੋਂ ਬਾਅਦ ਤੁਸੀਂ ਆਪਦੀ ਕੋਈ ਵੀ ਐਕਸਰਸਾਈਜ਼ ਕੰਟੀਨਿਊ ਕਰ ਸਕਦੇ ਆ। ਸੋ ਜੰਪਿੰਗ ਕਰਦੇ ਰਹੋ, ਜੰਪਿੰਗ ਨਾਲ ਤੁਹਾਡੀ ਐਕਸਰਸਾਈਜ਼ ਨੂੰ ਹੋਰ ਵੀ ਚਾਰ ਚੰਦ ਲੱਗ ਜਾਂਦੇ ਆ, ਠੀਕ ਹੈ ਜੀ। ਮੈਨੂੰ ਪਤਾ ਜਾਂਦੇ ਜਾਂਦੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਹੀ ਲੈਣਾ ਤੇ ਲਾਈਕ ਕਰਨ ਦਾ ਤਾਂ ਤੁਸੀਂ ਕਦੇ ਭੁੱਲ ਹੀ ਨਹੀਂ ਸਕਦੇ ਨਾ, ਕਿਉਂਕਿ ਤੁਹਾਨੂੰ ਪਤਾ ਹੈ ਵੀ ਇਹ ਸਭ ਤੋਂ ਬੈਸਟ।